350 ਸਾਲਾ ਗੁਰੂ ਤੇਗ ਬਹਾਦਰ ਜੀ ਸ਼ਤਾਬਦੀ, ਉਹਨੂੰ ਲੈ ਕੇ ਬੜਾ ਰੇੜਕਾ ਇੱਕ ਪਾਸੇ SGPC Shiromani Gurdwara ਪ੍ਰਬੰਧਕ ਕਮੇਟੀ ਕਰ ਰਹੀ, ਇੱਕ ਪਾਸੇ ਦਿੱਲੀ ਦੀ ਕਮੇਟੀ ਕਰ ਰਹੀ, ਇੱਕ ਪਾਸੇ ਹਰਿਆਣੇ ਦੇ ਜਿਹੜੇ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੇ jagdish singh jhinda, ਉਹ ਅੱਜ ਹਰਿਆਣੇ ਦੇ ਮੁੱਖ ਮੰਤਰੀ ਨੂੰ ਮਿਲੇ ਆ। ਇਹ ਸ਼ਤਾਬਦੀਆਂ ਵੱਖੋ ਵੱਖਰੀਆਂ ਮਨਾਈਆਂ ਜਾਣਗੀਆਂ, ਇਹਦੇ ਨਾਲ ਰੇੜਕੇ ਨਹੀਂ ਪੈਣਗੇ? ਦਿੱਲੀ ਵਾਲੇ ਪੰਜਾਬ ਆਉਣਗੇ, ਪੰਜਾਬ ਵਾਲੇ ਦਿੱਲੀ ਜਾਣਗੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਕੋਈ ਨਹੀਂ, ਤਿੰਨੇ ਥਾਂ ਆਪਦੇ ਆਪਦੇ ਲੈਵਲ ਦੇ ਫੰਕਸ਼ਨ ਹੋਣਗੇ, ਆਪਦੇ ਆਪਦੇ ਕਰਨਗੇ। ਤੇ ਇਹਦੇ 'ਚ ਹੁਣ ਦੇਖੋ, ਜੇ ਕਿਤੇ ਸਾਂਝੇ ਕਰਨ ਦੀ ਕੋਈ ਕਪੈਸਿਟੀ ਹੁੰਦੀ, ਪਹਿਲਾਂ ਸਮਰੱਥਾ ਹੁੰਦੀ ਜਾਂ ਸਾਂਝੇ ਰਹਿਣਾ ਹੁੰਦਾ, ਤਾਂ ਕਮ ਸੇ ਕਮ ਹਰਿਆਣਾ ਜਿਹੜੀ SGPC ਬਣੀ ਹੈ ਤਾਂ ਬਣਨੀ ਨਹੀਂ ਸੀ। ਦਿੱਲੀ ਵਾਲੀ ਕਮੇਟੀ ਉਦੋਂ ਪਹਿਲਾਂ ਬਣੀ ਹੈ। ਇਹ ਜਿਹੜਾ ਬਾਦਲ ਅਕਾਲੀ ਦਲ ਦਾ ਹੀ ਵੱਡਾ ਰੋਲ ਹੈ ਜਿਹਦੇ ਕਰਕੇ ਇਹ ਟੁੱਟ ਭੱਜ ਹੋਈ ਹੈ। ਉਹ ਠੀਕ ਹੈ, ਜਿਹੜੀ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਬਣੀ ਸੀ ਉਹ ਇੰਦਰਾ ਗਾਂਧੀ ਨੇ ਬਣਾਈ ਸੀ ਬਹੁਤ ਲੰਬਾ ਪਹਿਲਾਂ ਸਾਲ, ਉਹਦੇ ਹੋਰ ਕਾਰਨ ਸੀਗੇ ਤੇ ਚਲੋ ਉਹ ਕਰਨੇ ਤਾਂ ਅਕਾਲੀ ਦਲ ਨੂੰ ਕਮਜ਼ੋਰ ਚਾਹੁੰਦੀ ਸੀ, ਚਲੋ ਉਹਨੇ ਕੀਤਾ ਵੀ।
ਹਾਂਜੀ ਹਾਂਜੀ।
ਤੇ ਹੁਣ ਇਹ ਦੋਨੋਂ ਜਿਹੜੀਆਂ ਸਿੱਧੀਆਂ ਇਹ ਬੀਜੇਪੀ ਦੇ ਕੰਟਰੋਲ 'ਚ ਹੈ ਤੇ ਇਹ ਅਕਾਲੀ ਦਲ ਦੇ ਕੰਟਰੋਲ 'ਚ ਅੰਮ੍ਰਿਤਸਰ SGPC। ਤਾਂ ਉਹ ਜਿੰਨੀ ਕੁ ਪੋਲੀਟੀਕਲ ਕੰਟਰਾਡਿਕਸ਼ਨ ਰਹਿੰਦੀ ਹੈ, ਕਮ ਸੇ ਕਮ ਦਿੱਲੀ ਵਾਲਿਆਂ ਨਾਲ ਤਾਂ ਸਰਸੇ ਨਾਲ ਤੇ ਹੋਰਾਂ ਨਾਲ ਤਾਂ ਇਹਨਾਂ ਦੀ ਕਾਲਕਾ ਨਾਲ ਤਾਂ ਇਹਨਾਂ ਦੀ ਦਿੱਲੀ ਅੰਮ੍ਰਿਤਸਰ ਵਾਲਿਆਂ ਦੀ ਖੜਕਦੀ ਰਹਿੰਦੀ ਹੈ। ਇਸ ਕਰਕੇ ਦੋਨੋਂ ਡਿਫਰੈਂਟ ਡਿਫਰੈਂਟ ਲੈਵਲ ਤੇ ਮਨਾ ਰਹੇ ਆ। ਉਹ ਉਹਦੇ ਤੇ ਦੋਸ਼ ਦਿੰਦੇ ਵੀ ਸਾਡੇ ਨਾਲ ਮਿਲ ਕੇ ਨਹੀਂ ਚਾਹੁੰਦੇ, ਉਹ ਦੋਨੋਂ ਇੱਕ ਦੂਜੇ ਤੇ ਦੋਸ਼ ਦੇ ਰਹੇ ਆ। ਪਰ ਹਰਿਆਣੇ ਵਾਲਾ ਨਵਾਂ ਐਂਗਲ ਹੋ ਗਿਆ, ਕਿਉਂਕਿ ਇਹਨਾਂ ਦੀ ਵੀ ਕੋਈ ਆਪਸ ਵਿੱਚ ਦੀ ਹੈ ਨਹੀਂ। ਇਹ ਚਾਹੀਦਾ ਇਹ ਹੈ ਵੀ ਇਹਨਾਂ ਸਾਰੀਆਂ ਜਥੇਬੰਦੀਆਂ, ਪਰ ਹਜੇ ਤੱਕ ਅਕਾਲੀ ਦਲ ਜਿਹੜੀ SGPC ਹੈ ਵੱਡੀ ਰਹੀ ਹੈ ਸੰਸਥਾ, ਉਸਨੇ ਰੀਕਨਸਾਈਲ ਨਹੀਂ ਕੀਤਾ, ਸਮਝੌਤਾ ਨਹੀਂ ਕੀਤਾ ਇਹ ਹਰਿਆਣਾ ਕਮੇਟੀ ਵੱਖਰੀ ਬਣਨ ਦਾ। ਅੰਦਰੋਂ ਵੀ ਨਹੀਂ ਸਮਝੌਤਾ ਕੀਤਾ। ਦਿੱਲੀ ਵਾਲਿਆਂ ਨੂੰ ਤਾਂ ਚਲੋ ਉਹ ਦਿੱਲੀ ਤੇ ਤਾਂ ਇਹ ਗਰੁੱਪ ਹੀ ਕਈ ਵਾਰੀ ਭਾਰੂ ਰਹੇ ਆ, ਤੇ ਇਸ ਕਰਕੇ ਇਹ ਵੱਖਰੇ ਵੱਖਰੇ ਚੱਲਣਗੇ ਐਤਕੀ। ਪੰਜਾਬ ਗੌਰਮੈਂਟ ਦਾ ਨਾਲ ਵੀ ਮੈਨੂੰ ਨਹੀਂ ਲੱਗਦਾ ਸਮਝੌਤਾ ਹੋ ਜੀ ਵੱਖਰੇ ਲੈਵਲ ਤੇ ਕਰੂ, ਤੇ ਸਾਰੇ ਵੱਖਰੇ ਵੱਖਰੇ ਲੈਵਲ ਤੇ ਕਰ ਰਹੇ।
ਹਾਂਜੀ। ਇਹਦੇ ਤੇ ਤੁਹਾਨੂੰ ਲੱਗਦਾ ਨਹੀਂ ਵੀ ਮਿਨੀਮਮ ਕੋਈ ਕੰਸੈਂਸਸ ਹੋ ਜਾਣਾ ਚਾਹੀਦਾ ਹੈ ਤਾਂ ਕਿ ਸ਼ਤਾਬਦੀਆਂ ਦੇ ਉੱਪਰ ਕੋਈ ਰੇੜਕਾ ਨਾ ਪੈਂਦਾ ਸ਼ਤਾਬਦੀ ਦੇ ਉੱਪਰ?
ਨਹੀਂ, ਹੋ ਤਾਂ ਜਾਣਾ ਚਾਹੀਦਾ ਪਰ ਹੋਣਾ ਨਹੀਂ, ਪ੍ਰੈਕਟੀਕਲੀ ਗੱਲ ਹੈ, ਨਹੀਂ ਹੋ ਰਿਹਾ। ਸਾਰਿਆਂ ਦੀ ਈਗੋ ਹੈ, ਸਾਰਿਆਂ ਦੇ ਪੋਲੀਟੀਕਲ ਇੰਟਰਸਟ ਵੀ ਹੈ, ਸਾਰਿਆਂ ਨੇ ਆਪਣੇ ਆਪਣੇ ਕੇਡਰ ਲਈ ਕੰਮ ਕਰਨਾ ਜਾਂ ਉਹਨਾਂ ਨੂੰ ਖੁਸ਼ ਕਰਨਾ। ਉਹਨਾਂ ਦੀ ਲੀਡਰਸ਼ਿਪ ਕਿਵੇਂ ਰਹੇਗੀ ਜੇ ਸਮਝੌਤਾ ਹੀ ਕਰ ਲਿਆ? ਹਰ ਇੱਕ ਨੇ ਆਪਣੀ ਆਪਣੀ ਲੀਡਰਸ਼ਿਪ ਧਾਰਮਿਕ ਖੇਤਰ 'ਚ ਵੀ ਚਮਕਾਉਣੀ ਹੈ। ਇਹ ਰੌਲਾ ਸਾਰੇ ਗੱਲ।
ਇਹਦਾ ਮਤਲਬ ਇਸ ਮਾਮਲੇ ਨੂੰ ਲੈ ਕੇ ਟਕਰਾਅ ਵੀ ਵੱਧ ਸਕਦੇ ਆ ਅਗਲੇ ਦਿਨਾਂ ਦੇ ਵਿੱਚ।
ਇੰਨੇ ਕੁ ਟਕਰਾਅ ਰਹਿਣਗੇ ਧਾਰਮਿਕ ਲੈਵਲ ਦੇ ਖੇਤਰ ਵਿੱਚ, ਕੋਈ ਪੋਲੀਟੀਕਲ ਟਕਰਾਅ ਤਾਂ ਹੈ ਨਹੀਂ, ਨਾ ਕੋਈ ਆਉਣਾ। ਔਰ ਸਭ ਦਾ ਏਰੀਆ ਖੇਤਰ ਸਭ ਦੇ ਵੱਖਰੇ ਵੱਖਰੇ ਆ। ਹਰਿਆਣੇ ਵਾਲਿਆਂ ਦਾ ਵੱਖਰਾ, ਉੱਥੇ SGPC ਨਹੀਂ ਜਾ ਸਕਦੀ, ਦਿੱਲੀ ਵਾਲਿਆਂ 'ਚ ਨਹੀਂ ਜਾ ਸਕਦੀ, ਨਾ ਉਹ ਇੱਧਰ ਉੱਧਰ ਆ ਸਕਦੇ ਆ। ਸਭ ਦੇ ਖੇਤਰ ਆ ਜਿਹੜੇ ਪਾਸੇ ਆਪੇ ਆਪਣੇ ਵੰਡੇ ਗਏ ਆ।
ਇੱਕ ਅਖੀਰ ਦੇ ਵਿੱਚ ਚਲਦੇ ਚਲਦੇ ਗੱਲ ਹੈ, ਮਤਲਬ ਬੀਜੇਪੀ ਨੇ Tarn Taran ਵਿਧਾਨ ਸਭਾ ਦੀ ਚੋਣ ਲਈ ਆਪਣਾ ਉਮੀਦਵਾਰ ਹਰਜੀਤ ਸਿੰਘ ਸੰਧੂ ਨੂੰ ਉਤਾਰਤਾ ਹੈ। ਇੱਕ ਸਿੱਖ ਚਿਹਰਾ ਜਿਹੜਾ ਉਹਦੇ 'ਚ ਲਿਆਉਣ ਦਾ ਯਤਨ ਕੀਤਾ। ਇਸ ਦਾ ਮਤਲਬ Tarn Taran ਦੀ ਜਿਹੜੀ ਜਿਮਨੀ ਚੋਣ ਆ, ਉਹ ਜਲਦੀ ਹੋਣ ਵਾਲੀ ਹੈ, ਬੀਜੇਪੀ ਨੇ ਜਿਵੇਂ ਉਮੀਦਵਾਰ ਐਲਾਨਿਆ।
ਹਾਂ, ਐਲਾਨਿਆ ਤਾਂ ਆਮ ਆਦਮੀ ਪਾਰਟੀ ਨੇ ਵੀ ਹੈ ਪਹਿਲਾਂ।
ਹਾਂਜੀ ਹਾਂਜੀ, ਪਰ ਜਿਹੜਾ ਬੀਜੇਪੀ ਨੇ ਅੱਜ ਐਲਾਨਿਆ, ਇਹਦਾ ਮਤਲਬ ਤੇ ਜਲਦੀ ਮੇਰਾ ਖਿਆਲ ਕੁਝ ਨਾ ਕੁਝ ਉੱਥੇ।
ਆਮ ਆਦਮੀ ਪਾਰਟੀ। ਹਾਂ ਸਰ, ਜਲਦੀ ਹੋ ਸਕਦਾ, ਇਹਦੇ 'ਚ ਪੋਸੀਬਿਲਿਟੀ ਹੋ ਸਕਦੀ ਹੈ, ਜਲਦੀ ਕਰਨਗੇ ਸਾਰੇ, ਕਿਉਂਕਿ ਇੱਕ ਟ੍ਰਾਇਲ ਵੀ ਹੈ ਜਿਹੜੀ ਇੱਕ ਵੇਖੋ, ਜੇ ਅਕਾਲੀ ਦਲ ਕੋਲੇ ਲੱਗਦਾ ਉਹਨਾਂ ਕੋਲ ਵੀ ਕੋਈ ਚੰਗਾ ਕੈਂਡੀਡੇਟ ਹੈ ਨਹੀਂ ਉੱਥੇ।
ਠੀਕ।
ਉਹਨਾਂ ਕੋਲ ਵੀ ਹੈ ਨਹੀਂ ਲੱਗਦਾ। ਤੇ ਬਾਕੀ ਆਮ ਆਦਮੀ ਪਾਰਟੀ ਨੇ ਤਾਂ ਉਹੀ ਅਕਾਲੀ ਦਲ ਚੋਂ ਭੱਜਿਆ ਹੋਇਆ ਤੇ ਜਿਹਦਾ ਆਪਣਾ ਰੈਪੂਟੇਸ਼ਨ ਕੋਈ ਹੈ ਨਹੀਂ, ਉਹਨੂੰ ਇਹਨਾਂ ਨੇ ਖੜਾ ਕਰਤਾ।
ਠੀਕ। ਸੋ ਜਸਪਾਲ ਜੀ, ਤੁਸੀਂ ਇਹ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।